ਆਹ ਦੇਖੋ ਜੀ, ਕੌਲਾਂ ਵਾਲੇ ਟੋਭੇ ਤੇ ਆਹ ਦੇਖੋ ਸਰੇਆਮ ਧੱਕਾ ਕਰ ਰਹੇ ਨੇ ਗੱਡੀਆਂ ਵਾਲੇ। ਆਹ ਦੇਖੋ, ਇੱਕ ਬੱਸ ਇਹਨਾਂ ਨੇ ਖਾਲੀ ਕਰਾਈ ਆ, ਇੱਕ ਬੱਸ ਦੇ ਵਿੱਚ ਆਹ ਦੇਖੋ ਇਹ ਹੁਣ ਲੈ ਕੇ ਜਾ ਰਿਹਾ ਬੱਸ ਵਾਲਾ, ਇਹਨੂੰ ਉਹ ਨਹੀਂ ਕਰ ਰਹੇ। ਆਹ ਦੇਖੋ ਜੀ, ਹੁਣ ਗੱਡੀ ਵਾਲਾ, ਬੱਸ ਵਾਲਾ ਜਾ ਰਿਹਾਗਾ, ਉਹ ਬੱਸ ਉਹਨਾਂ ਨੇ ਰੋਕਤੀ ਜਿਹੜੀ ਉਹ ਖੜੀ ਆਗੀ, ਉਹ ਹਰਮਨ ਬੱਸ। ਆਹ ਦੇਖੋ ਜੀ, ਟੈਕਸੀ ਵਾਲਿਆਂ ਦਾ ਸਰੇਆਮ ਧੱਕਾ, ਬੱਸ ਲੈ ਕੇ ਜਾ ਰਿਹਾਗਾ, ਇਹਨੂੰ ਰੋਕ ਨਹੀਂ ਰਹੇ ਹੁਣ। ਆਹ ਦੇਖੋ ਜੀ, ਕੌਲਾਂ ਵਾਲੇ ਟੋਭੇ ਤੇ ਟੈਕਸੀ ਵਾਲਿਆਂ ਦਾ ਸਰੇਆਮ ਧੱਕਾ ਚੱਲ ਰਿਹਾਗਾ। ਆਹ ਦੇਖ ਲਈ, ਦੇਖ ਲਈ, ਕੋਈ ਨਹੀਂ। ਆ ਇਹਨੂੰ ਲੈ ਕੇ ਕਿਵੇਂ, ਇਹ ਕਿਵੇਂ ਜਾ ਰਹੀ ਆ ਫਿਰ? ਹੈਂ? ਬਾਈ ਬਾਈ, ਠੀਕ ਆ, ਕੋਈ ਗੱਲ ਨਹੀਂ, ਦੇਖਦੇ ਆ। ਖੜ ਜਾ, ਖੜ ਜਾ। ਆਹ ਦੇਖੋ ਜੀ, ਸਰੇਆਮ ਧੱਕਾ ਕਰ ਰਹੇ ਨੇਗੇ। ਖੜ ਜਾ, ਖੜ ਜਾ ਤੂੰ ਯਾਰ, ਹੁਣ ਖੜ ਜਾ ਬਸ। ਇਹ ਤਾਂ ਆਪ ਫਿਰਨਗੇ, ਦੇਖੀ। ਆਹ ਦੇਖੋ ਜੀ ਬੱਸ, ਆਹ ਦੇਖੋ ਬੱਸ ਭਰ ਗਈ ਫੁੱਲ ਇਹਨਾਂ ਦੀ। ਖੜ ਜਾ, ਬੰਦ ਕਿਉਂ ਕਰਨਾਗਾ? ਇਹਨੇ ਵੀਡੀਓ ਪਾਵਾਂਗੇ ਇਹਨਾਂ ਦੀ। ਆਹ ਦੇਖੋ, ਟੈਕਸੀ ਵਾਲੇ ਸਰੇਆਮ ਧੱਕਾ ਕਰ ਰਹੇ, ਉਹ ਬੱਸ ਇਹਨਾਂ ਨੇ ਖਾਲੀ ਕਰਾਈ ਆ, ਬੱਸ ਭਰਾ ਰਹੇ ਨੇਗੇ।
ਕਰ ਦੇ ਬੰਦ ਯਾਰ ਜੀਜਾ।
ਖੜ।